ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ Jass Brar Boutique ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲਾਈਨਿੰਗ ਵਾਲੀ ਸਲਵਾਰ ਦੇ ਵਿੱਚ ਪੌਂਚੇ ਨੂੰ ਗੁੰਮ ਸਿਲਾਈ ਦੇ ਨਾਲ ਲਗਾਉਣ ਦਾ ਤਰੀਕਾ ਦੱਸਦੇ ਹਾਂ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਆ ਆਪਣੇ ਦੋਨੇ ਕੁੰਦੇ ਆ, ਆਸਣ ਵਾਲੀ ਸੀਨ ਆਪਾਂ ਇਹਦੀ ਲਗਾ ਲਈ ਤੇ ਆ ਹੈਗਾ ਕੁੰਦੇ ਜਿੱਥੇ ਆਪਾਂ ਪੌਂਚਾ ਜੋੜਦੇ ਹੁੰਦੇ ਆ। ਇਹਨੂੰ ਗੁੰਮ ਸਿਲਾਈ ਦੇ ਨਾਲ ਲਾਈਨਿੰਗ ਆ ਜਿਹੜੀ ਕਿਸ ਤਰ੍ਹਾਂ ਜੋੜੀ ਜਾਂਦੀ ਆ ਉਹ ਦੱਸਣ ਲੱਗੇ ਅੱਜ ਤੁਹਾਨੂੰ ਭੈਣੋ ਆਪਾਂ ਗੁੰਮ ਸਿਲਾਈ ਦੇ ਨਾਲ ਪੌਂਚਾ ਜੋੜਨ ਦਾ ਤਰੀਕਾ। ਧਿਆਨ ਦੇ ਨਾਲ ਵੀਡੀਓ ਦੇਖ ਲਿਓ, ਠੀਕ ਹੈ ਜੀ। ਆ ਆਪਣੇ ਕੋਲ ਇੱਕ ਕੁੰਦਾ ਹੋ ਗਿਆ, ਆ ਆਪਣੇ ਕੋਲੇ ਲਾਈਨਿੰਗ ਹੋ ਗਈ, ਆ ਆਪਣੇ ਕੋਲੇ ਦਾ ਪੌਂਚਾ ਹੋ ਗਿਆ। ਦੋਨੇ ਪੌਂਚੇ, ਇੱਕ ਪੌਂਚਾ ਆਪਾਂ ਕੱਢ ਦਿੰਨੇ ਆ, ਇੱਕ ਮੈਂ ਤੁਹਾਨੂੰ ਜੋੜ ਕੇ ਦੱਸ ਦਿੰਨੀ ਆ, ਠੀਕ ਹੈ ਜੀ। ਉਸੇ ਤਰ੍ਹਾਂ ਤੁਸੀਂ ਦੂਸਰਾ ਪੌਂਚਾ ਵੀ ਜੋੜ ਲੈਣਾ। ਆ ਲਓ ਜੀ, ਆ ਆਪਣਾ ਕੁੰਦਾ ਹੋ ਗਿਆ ਇੱਕ, ਆ ਆਪਣਾ ਪੌਂਚਾ ਹੋ ਗਿਆ। ਪੌਂਚੇ ਦੇ ਉੱਪਰ ਆਪਾਂ ਨਾ ਪੌਂਚੇ ਕਹੋਗੇ, ਪੱਟ ਕਹੋਗੇ, ਜੋ ਵੀ ਤੁਸੀਂ ਕਹਿੰਦੇ ਆ ਹਨਾ, ਆਪਾਂ ਪੌਂਚੇ ਬੋਲਦੇ ਆ ਇਹਨਾਂ ਨੂੰ। ਇਹਦੇ ਉੱਤੇ ਨਾ ਆਪਾਂ ਕਾਟ ਪਾਉਂਦੇ ਹੁੰਦੇ ਆ ਅੱਧੇ ਇੰਚ ਦੀ। ਆ ਡੂੰਘਾਈ ਪਾਈ ਵੀ ਤੁਹਾਨੂੰ ਦਿਖਦੀ ਹੋਊਗੀ। ਆਹ ਵਾਲੀ ਲਾਈਨਿੰਗ ਵਾਲੀ ਸਲਵਾਰ 'ਚ ਵੀ ਪਾਉਂਦੀ ਹੁੰਦੀ ਆ ਮੈਂ ਕਾਟ ਤੇ ਦੂਸਰੀ ਸਲਵਾਰ 'ਚ ਵੀ ਪਾਉਂਦੀ ਹੁੰਦੀ ਆ। ਇਹਦੇ ਨਾਲ ਜਿਹੜੇ ਪੌਂਚਿਆਂ ਦੇ ਉੱਪਰ ਨੂੰ ਬਲ ਜਿਹਾ ਨਹੀਂ ਡਿੱਗਦਾ ਹਨਾ ਫਰੰਟ ਤੇ। ਤੇ ਆਹ ਹੁਣ ਆਪਣੇ ਕੋਲੇ ਕੁੰਦਾ ਹੋ ਗਿਆ, ਆਪਣੇ ਕੋਲੇ ਪੌਂਚਾ ਹੋ ਗਿਆ। ਹੁਣ ਆਪਾਂ ਇਹਦੀ ਲਾਈਨਿੰਗ ਆ ਗਈ ਹਨਾ, ਇਹਨੂੰ ਗੁੰਮ ਸਿਲਾਈ ਦੇ ਨਾਲ ਲਗਾਉਣਾ ਕਿਸ ਤਰੀਕੇ ਦੇ ਨਾਲ ਲਗਾਵਾਂਗੇ? ਆ ਦੇਖੋ, ਆਪਾਂ ਰੱਖ ਲਿਆ ਤੇ ਹੁਣ ਆਪਾਂ ਜਿਹੜੀ ਪੌਂਚੇ ਦੀ ਵੀਰੇ ਆ ਲਾਈਨਿੰਗ ਆ, ਕਿਉਂਕਿ ਆਪਾਂ ਇਕੱਲੀ ਪੌਂਚਿਆਂ ਦੇ ਵਿੱਚ ਵਿੱਚ ਕਸਟਮਰ ਦੇ ਲਾਈਨਿੰਗ ਲਗਾਉਣੀ ਆ, ਇਹ ਵਿੱਚ ਸਾਰੀ ਸਲਵਾਰ ਦੇ ਵਿੱਚ ਲਾਈਨਿੰਗ ਨਹੀਂ ਲੱਗਣੀ ਹੈ ਨਾ। ਸਾਰੀ ਸਲਵਾਰ ਦੇ ਵਿੱਚ ਵੀ ਜਦੋਂ ਲਾਈਨਿੰਗ ਲਗਾਉਣੀ ਹੋਈ ਤਾਂ ਗੁੰਮ ਸਿਲਾਈ ਦੇ ਨਾਲ ਇਸ ਤਰ੍ਹਾਂ ਲੱਗਦੀ ਆ, ਤੇ ਜੇ ਇਕੱਲੇ ਪੌਂਚਿਆਂ 'ਚ ਲਗਾਉਣੀ ਹੋਈ ਤਾਂ ਗੁੰਮ ਸਿਲਾਈ ਦੇ ਨਾਲ ਇਸ ਤਰ੍ਹਾਂ ਲੱਗਦੀ ਆ, ਠੀਕ ਹੈ ਜੀ। ਆਹ ਦੋਨਾਂ ਪੌਂਚਿਆਂ ਦੀ ਲਾਈਨਿੰਗ ਆ, ਇਹ ਵੀ ਆਪਾਂ ਇੱਕ ਸਾਈਡ ਤੇ ਕਰ ਦਿੰਦੇ ਆ, ਇੱਕ ਰੱਖ ਲੈਂਦੇ ਆ, ਠੀਕ ਹੈ। ਲਾਈਨਿੰਗ ਦੇ ਵਿੱਚ ਵੀ ਆਪਾਂ ਕਾਟ ਪਾਈ ਹੋਈ ਆ। ਇਸ ਤਰੀਕੇ ਦਾ ਧਿਆਨ ਰੱਖਿਓ ਕਿਹੜੇ ਪਾਸੇ ਆਪਾਂ ਕਾਟ ਪਾ ਕੇ ਰੈਡੀ ਕੀਤੀ ਆ, ਠੀਕ ਹੈ ਜੀ। ਉਸ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਤੇ ਇਹਨੂੰ ਆਪਾਂ ਫਿਰ ਵਿਛਾਉਣਾ ਕਿੱਥੇ ਆ? ਇਹਦੇ ਉੱਪਰ ਨਹੀਂ, ਇਸ ਤਰ੍ਹਾਂ ਜੇ ਤੁਸੀਂ ਲਗਾਓਗੇ, ਦੇਖੋ ਜੇ ਤੁਸੀਂ ਇਸ ਤਰ੍ਹਾਂ ਹੀ ਇਹਦੇ ਉੱਪਰ ਪੌਂਚੇ ਦੇ ਨਾਲ ਪੌਂਚੇ ਦੀ, ਜਿਵੇਂ ਆਮ ਹੁੰਦਾ ਨਾ, ਪੌਂਚੇ ਦੇ ਨਾਲ ਪੌਂਚੇ ਦੀ ਲਾਈਨਿੰਗ ਮੈਚ ਕਰੋ ਔਰ ਸਿਲਾਈ ਲਾ ਦਿਓ। ਨਹੀਂ, ਇਹ ਤੁਸੀਂ ਸਿਲਾਈ ਪਤਾ ਕਿੱਥੇ ਲਾਉਣੀ ਆ? ਕੁੰਦਿਆਂ ਵਾਲੀ ਸਾਈਡ ਬੁੱਕ ਆਹ ਰੱਖੋਗੇ ਲਾਈਨਿੰਗ, ਠੀਕ ਹੈ। ਆਹ ਪੌਂਚਾ ਹੋ ਗਿਆ, ਦੇਖੋ ਧਿਆਨ ਨਾਲ ਭੈਣੋ, ਆਹ ਪੌਂਚਾ ਹੋ ਗਿਆ, ਆਹ ਕੁੰਦਾ ਹੋ ਗਿਆ। ਹੁਣ ਜਿਹੜੀ ਆਪਾਂ ਲਾਈਨਿੰਗ ਰੱਖਣੀ ਆ ਪੌਂਚੇ ਵਾਲੀ, ਉਹ ਇੱਥੇ ਰੱਖਣੀ ਆ। ਇੱਥੇ ਕਿਵੇਂ ਰੱਖਣੀ ਆ? ਆ ਦੇਖੋ, ਇੱਕ ਪਾਸੇ ਤੋਂ ਵਿਛਾ ਲੈਣੀ ਆ ਇਸ ਤਰ੍ਹਾਂ ਲਾਈਨਿੰਗ ਸਭ ਤੋਂ ਨੀਚੇ। ਇਸੇ ਤਰ੍ਹਾਂ ਹੀ ਕੁੰਦੇ ਦੀ ਜਿਹੜੀ ਲਾਈਨਿੰਗ ਹੋਊਗੀ, ਦੋਨੇ ਲਾਈਨਿੰਗਾਂ ਇਕੱਠੀਆਂ ਕਰਕੇ ਇਸ ਤਰ੍ਹਾਂ ਵਿਛਾ ਲੈਣੀਆਂ। ਜੇ ਤੁਹਾਡੇ ਕੋਲੇ ਕੁੰਦੇ ਤੋਂ ਸਾਰੀ ਸਲਵਾਰ 'ਚ ਵੀ ਲਾਈਨਿੰਗ ਲਗਾਉਣੀ ਹੋਈ, ਦੋਨੇ ਲਾਈਨਿੰਗਾਂ ਇੱਕ ਪਾਸੇ, ਫਿਰ ਕੁੰਦਾ, ਫਿਰ ਪੌਂਚਾ, ਠੀਕ ਹੈ। ਧਿਆਨ ਨਾਲ ਦੇਖਿਓ, ਇਹ ਚੀਜ਼ ਹੋ ਗਈ। ਹੁਣ ਇਹਦੇ ਗੁੰਮ ਕਰਨੀ ਆਪਾਂ, ਦੇਖਿਓ ਤੁਸੀਂ, ਗੁੰਮ ਕਰਕੇ ਸੀਨ ਲੱਗੂਗੀ, ਇੰਟਰਲੋਕ ਕਰਵਾਉਣ ਦੀ ਸਲਵਾਰ ਨੂੰ ਜ਼ਰੂਰਤ ਨਹੀਂ ਪਊਗੀ। ਇਸ ਤਰ੍ਹਾਂ ਸੀਨ ਲਗਾ ਲਿਆ ਕਰੋ। ਮੈਂ ਸਾਰੀਆਂ ਸਲਵਾਰਾਂ 'ਚ ਸੀਨ ਇਸ ਤਰ੍ਹਾਂ ਲਾਉਂਦੀ ਹਾਂ ਲਾਈਨਿੰਗ ਵਾਲੀਆਂ 'ਚ। ਤੇ ਇਹਦੀ ਹੁਣ ਮੈਂ ਤੁਹਾਨੂੰ ਸਿਲਾਈ ਲਾ ਕੇ ਇਹ ਸਿਲਾਈ ਤੁਹਾਨੂੰ ਦੱਸ ਦਿੰਦੀ ਹਾਂ। ਮੁੜ ਕੇ ਇਹਨੂੰ ਜਦੋਂ ਦੂਜੀ ਆਹ ਕੁੰਦਿਆਂ ਦੇ ਆਹ ਪੌਂਚਿਆਂ ਦੇ ਨਾਲ ਦੂਸਰੀ ਸਾਈਡ ਕੁੰਦੇ ਜੋੜਨੇ ਆ, ਉਹ ਸਿਲਾਈ ਵੀ ਦੱਸੂ। ਉਹ ਥੋੜ੍ਹੀ ਜਿਹੀ ਵੱਖਰੇ ਤਰੀਕੇ ਨਾਲ ਲੱਗੂਗੀ ਕਿਉਂਕਿ ਉਹਦੇ ਵਿੱਚ ਘੁਮਾ ਕੇ ਲਾਈਨਿੰਗ ਲੱਗਣੀ ਆ, ਠੀਕ ਹੈ ਜੀ। ਆ ਲਓ, ਇਸ ਤਰ੍ਹਾਂ ਲਾਈਨਿੰਗ ਲਾ ਲਈ।
ਆ ਦੇਖੋ, ਇਸ ਤਰ੍ਹਾਂ ਆਪਾਂ ਸਾਰੀ ਸੀਨ ਲਗਾ ਲੈਂਦੇ ਹਾਂ। ਸੀਨ ਲਾ ਕੇ ਤੁਹਾਨੂੰ ਦਿਖਾਉਂਦੀ ਹਾਂ ਮੈਂ ਵੀ ਇਹ ਗੁੰਮ ਹੋਊਗੀ, ਕਿਸ ਤਰ੍ਹਾਂ ਹੋਊਗੀ, ਠੀਕ ਹੈ। ਉਲਟ ਸਾਈਡ ਤੇ ਵੀ ਸਿੱਧਾ ਪਾਸਾ ਲੱਗੂਗਾ, ਮੇਰਾ ਕਹਿਣਾ ਇਹ ਆ, ਉਲਟ ਸਾਈਡ ਤੇ ਪੂਰੀ ਸਫਾਈ ਦੇ ਨਾਲ ਗੁੰਮ ਸਿਲਾਈ ਲਾ ਕੇ ਰੈਡੀ ਹੋਊਗੀ, ਠੀਕ ਹੈ ਜੀ। ਆਪਾਂ ਵਫਾ ਥੋੜ੍ਹਾ ਜਿਹਾ ਵੱਡਾ ਕੀਤਾ ਸੀ, ਇਹਨੂੰ ਛੋਟਾ ਕਰ ਲੈਂਦੇ ਹਾਂ। ਆ ਲਓ ਜੀ, ਹੁਣ ਲਾਈਟ ਦੇ ਕੱਟ ਬਹੁਤ ਲੱਗ ਰਹੇ ਆ ਜੀ, ਇਨਵਰਟਰ ਤੇ ਮਸ਼ੀਨ ਚੱਲ ਰਹੀ ਆ, ਤਾਂ ਸਾਰਾ ਦਿਨ ਵੇਟ ਨਹੀਂ ਕੀਤੀ ਜਾਂਦੀ ਲਾਈਟ ਦੀ, ਹੈ ਨਾ। ਲਾਈਟ ਨਹੀਂ ਆ ਰਹੀ 2-3 ਦਿਨ ਤੋਂ, ਕੋਈ ਹੈਗੀ ਆ ਲਾਈਟ ਦੇ ਵਿੱਚ ਪ੍ਰੋਬਲਮ। ਆ ਇਸ ਤਰ੍ਹਾਂ ਸਿਲਾਈ ਲਗਾ ਲੈਣੀ। ਆ ਲਓ ਜੀ, ਉਸੇ ਤਰ੍ਹਾਂ ਆ ਉੱਪਰ ਪੌਂਚਾ, ਬਾਰ-ਬਾਰ ਰਿਪੀਟ ਕਰ ਰਹੀ ਹਾਂ, ਕੁੰਦਾ, ਆ ਪੌਂਚੇ ਦੀ ਲਾਈਨਿੰਗ ਲਾਸਟ ਤੇ, ਠੀਕ ਹੈ। ਇਸ ਤਰ੍ਹਾਂ ਇੱਕ ਵਾਰ ਸਿਲਾਈ ਲਗਾਉਣੀ ਹੈ, ਇਹਨੂੰ ਇਸ ਤਰ੍ਹਾਂ ਪੂਰੀ ਸਿਲਾਈ ਕਰ ਲਈਏ, ਫਿਰ ਤੁਹਾਨੂੰ ਮੈਂ ਦੱਸਦੀ ਹਾਂ। ਹਾਂਜੀ ਭੈਣੋ, ਆ ਦੇਖੋ ਆਪਾਂ ਸੀਨ ਲਗਾ ਲਈ ਵੀਰੇ ਪਹਿਲਾਂ, ਠੀਕ ਹੈ, ਤੁਹਾਡੇ ਸਾਹਮਣੇ ਆ। ਹੁਣ ਇਹ ਆਪਣਾ ਪੌਂਚਾ, ਇਹ ਆਪਣਾ ਕੁੰਦਾ, ਇੱਧਰ ਤਾਂ ਆਪਣੇ ਇਸ ਤਰ੍ਹਾਂ ਗੁੰਮ ਹੋਣੀ ਹੋਣੀ ਹੁੰਦੀ ਹੈ ਸਿੱਧੇ ਪਾਸੇ। ਆ ਦੇਖੋ ਉਲਟ ਸਾਈਡ, ਆ ਲਓ ਜੀ, ਇਸ ਤਰ੍ਹਾਂ, ਇਸ ਤਰ੍ਹਾਂ ਗੁੰਮ ਹੋ ਗਈ ਨਾ। ਤੇ ਇਸੇ ਤਰ੍ਹਾਂ ਦੂਸਰੇ ਪਾਸੇ ਜਦੋਂ ਪਹੁੰਚਾ ਤੁਸੀਂ ਦੂਸਰੇ ਪਾਸੇ ਕੁੰਦਾ ਜੋੜਨਾ, ਉਹ ਵੀ ਸੁਣਾਈ ਸੀਨ ਦੇਖ ਲਓ ਪਹਿਲਾਂ, ਹੁਣ ਮੈਂ ਦੱਸਦੀ ਹਾਂ। ਦੇਖੋ ਇਸ ਤਰ੍ਹਾਂ ਇਹ ਗੁੰਮ ਇਸ ਤਰਲੇ ਪਾਸੇ ਵੀ ਗੁੰਮ ਆ ਤੇ ਇੱਧਰਲੇ ਪਾਸੇ ਵੀ ਇਹ ਚੀਜ਼ ਆ, ਨਹੀਂ ਦੇਖ ਰਹੀ ਨਾ ਸੀਨ ਲੱਗੀ ਵੀ। ਇਸੇ ਤਰ੍ਹਾਂ ਹੁਣ ਦੂਸਰਾ ਕੁੰਦਾ ਜੋੜਨਾ ਇਹਦੇ ਨਾਲ, ਉਹ ਕਿਸ ਤਰ੍ਹਾਂ ਜੋੜਨਾ ਦੇਖੋ ਜੀ। ਇਸ ਤਰ੍ਹਾਂ ਇਹਨੂੰ ਰੱਖ ਲਿਆ, ਦੂਸਰਾ ਕੁੰਦਾ ਲੈ ਲੈਣਾ, ਉਹਦੀ ਆਸਣ ਦੀ ਸੀਨ ਮੈਂ ਲਗਾ ਲਈ ਇਹਦੀ ਵੀ, ਇਹਨੂੰ ਲੈ ਲੈਣਾ ਇਸ ਤਰ੍ਹਾਂ। ਹਲੋ, ਆ ਦੂਸਰੀ ਸਾਈਡ ਦਾ ਕੁੰਦਾ ਹੋ ਗਿਆ, ਆ ਦੂਸਰੀ ਸਾਈਡ ਕੁੰਦਾ ਆ ਰਹਿ ਗਿਆ, ਪੌਂਚਾ ਆ ਸੀਗਾ, ਠੀਕ ਹੈ। ਪੌਂਚੇ ਦੇ ਨਾਲ ਕੁੰਦਾ ਇਸ ਤਰ੍ਹਾਂ ਜੋੜ ਦੇਣਾ, ਦੇਖੋ ਇਸ ਤਰ੍ਹਾਂ ਹੋ ਗਿਆ। ਹੁਣ ਆਹ ਵਾਲੀ ਜਿਹੜੀ ਲਾਈਨਿੰਗ, ਆਹ ਵਾਲੀ ਨੀਚੇ ਜਿਹੜੀ ਲਾਈਨਿੰਗ ਆਪਾਂ ਗੁੰਮ ਕੀਤੀ ਆ, ਉਹਨੂੰ ਇਹਦੇ ਉੱਪਰ ਰੱਖਾਂਗੇ ਕਿਸ ਤਰ੍ਹਾਂ, ਇੱਦਾਂ ਕਰਕੇ ਘੁਮਾ ਕੇ ਇਸ ਤਰ੍ਹਾਂ। ਆਹ ਦੇਖੋ ਜੀ, ਪਹਿਲਾਂ ਦੋਨੇ ਪੌਂਚੇ ਰੱਖ ਲੈਣੇ ਆ, ਪੌਂਚੇ ਤੇ ਕੁੰਦਾ ਇੱਧਰਲੀ ਸਾਈਡ ਦਾ, ਠੀਕ ਹੈ ਜੀ, ਇਸ ਤਰ੍ਹਾਂ। ਹੁਣ ਆਹ ਨੀਚੇ ਆਪਾਂ ਜਿਹੜਾ ਉੱਧਰਲੀ ਸਾਈਡ ਹੀ ਲਾਈਨਿੰਗ ਵਾਲਾ ਕੱਪੜਾ ਜੋੜਿਆ, ਇਹਨੂੰ ਇਸ ਤਰ੍ਹਾਂ ਵੀਰੇ ਘੁਮਾ ਕੇ ਰੱਖੋਗੇ ਤੇ ਇਹ ਘੁਮਾਇਆ ਵਾ ਤਾਂ ਨਾ ਤੁਹਾਡਾ ਐਟੋਮੈਟਿਕਲੀ ਸਿੱਧਾ ਹੋ ਜਾਣਾ। ਦੇਖਿਓ ਕਿਸ ਤਰ੍ਹਾਂ ਹੁੰਦਾ, ਦੇਖੋ ਇਸ ਤਰ੍ਹਾਂ ਇਹ ਗੁੰਮ ਸੀਨ ਲੱਗ ਕੇ ਰੈਡੀ ਹੋਣੀ ਆ ਫਿਰ ਇਸ ਤਰ੍ਹਾਂ, ਠੀਕ ਹੈ। ਜਿਵੇਂ ਆਸਤੇ ਆਸਤੇ ਸੀਨ ਲਾਉਂਦੇ ਜਾਓਗੇ ਕੱਪੜਾ ਸਿੱਧਾ ਹੁੰਦਾ ਜਾਊਗਾ, ਠੀਕ ਹੈ ਜੀ। ਇਸ ਤਰ੍ਹਾਂ ਬਸ ਘੁਮਾ ਕੇ ਲਾਈਨਿੰਗ ਉੱਪਰ ਰੱਖ ਲੈਣੀ ਆ। ਪਹਿਲਾਂ ਆਪਾਂ ਨੀਚੇ ਰੱਖ ਕੇ ਸਿੱਧੀ ਸੀਗੀ ਕਿਉਂਕਿ ਇੱਕ ਸਾਈਡ ਤੇ ਲਾਣੀ ਸੀਗੀ, ਉਹ ਲੱਗ ਗਈ। ਹੁਣ ਇਸ ਚੀਜ਼ ਤੇ ਸੀਨ ਜਿਹੜੀ ਲੱਗੂਗੀ ਇਸ ਤਰ੍ਹਾਂ ਲੱਗੂਗੀ ਤੇ ਫਿਰ ਇਹ ਗੁੰਮ ਹੋਣੀ ਆ, ਠੀਕ ਹੈ। ਜਿਵੇਂ ਜਿਵੇਂ ਸੀਨ ਤੁਸੀਂ ਨੀਚੇ ਨੂੰ ਲੈਂਦੇ ਜਾਓਗੇ ਉਵੇਂ ਉਵੇਂ ਤੁਹਾਡਾ ਕੱਪੜਾ ਐਟੋਮੈਟਿਕਲੀ ਸਿੱਧਾ ਹੁੰਦਾ ਜਾਊਗਾ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਸੀਨ ਲਗਾ ਲਿਆ ਕਰੋ ਲਾਈਨਿੰਗ ਵਾਲੇ ਸੂਟ ਦੇ ਵਿੱਚ, ਪੌਂਚੇ ਦੀ ਗੁੰਮ ਸਿਲਾਈ ਲੱਗ ਜੂਗੀ, ਇੰਟਰਲੋਕ ਦਾ ਝੰਜਟ ਨਿਬੜ ਜੂਗਾ। ਠੀਕ ਹੈ ਜੀ, ਇੰਟਰਲੋਕ ਨਹੀਂ ਕਰਨੀ ਪਊਗੀ। ਇਸ ਤਰ੍ਹਾਂ ਮੈਂ ਤਾਂ ਇਸ ਤਰ੍ਹਾਂ ਹੀ ਲਗਾਉਂਦੀ ਹੁੰਦੀ ਹਾਂ ਜੀ। ਇਸ ਤਰ੍ਹਾਂ ਕੱਪੜਾ ਇੱਕ ਸਾਰ ਕੱਢਣਾ, ਕੇਰਾਂ ਇੱਕ ਸਾਰ ਕੱਢ ਲਿਓ ਇਸ ਤਰ੍ਹਾਂ ਜੀ। ਆ ਲਓ ਜੀ, ਆਹ ਲਾਈਨਿੰਗ ਵਾਲਾ ਕੱਪੜਾ ਕੱਢ ਲਓ ਇਸ ਤਰ੍ਹਾਂ। ਠੀਕ ਹੈ ਜੀ, ਉਲਟਾ ਕੇ ਧਰਿਆ ਨਾ ਉਹ ਤਾਂ ਹੀ ਇਸ ਤਰ੍ਹਾਂ ਬਲ ਜਿਹਾ ਬਣ ਰਿਹਾ। ਆ ਲਓ ਜੀ, ਇਹ ਨਿਬੜ ਗਿਆ। ਹੁਣ ਇਸ ਤਰ੍ਹਾਂ ਰੱਖੋ, ਇਹਨੂੰ ਇਸ ਤਰ੍ਹਾਂ ਉੱਪਰ ਰੱਖੋ ਔਰ ਗੁੰਮ ਹੁੰਦਾ ਦੇਖਿਓ ਤੁਸੀਂ। ਠੀਕ ਹੈ, ਆ ਲਓ ਜੀ, ਗੁੰਮ ਸੀਨ ਲਾ ਕੇ ਰੈਡੀ ਹੋ ਜਾਣੀ ਹੈ ਇਹ। ਤੇ ਕੋਈ ਜ਼ਿਆਦਾ ਮਿਹਨਤ ਨਹੀਂ, ਕੋਈ ਜ਼ਿਆਦਾ ਔਖਾ ਨਹੀਂ ਵੀ ਆਪਾਂ ਕਹੀਏ ਔਖਾ, ਬਸ ਉਲਟਾ ਕੇ ਰੱਖਣਾ ਕੇਰਾਂ ਬਲ ਜਿਹਾ ਇਸ ਤਰ੍ਹਾਂ ਲੱਗਦਾ ਹੁੰਦਾ ਵੀ ਇਹ ਤਾਂ ਬਲ ਬਣ ਜੂਗਾ, ਬਲ ਨਹੀਂ ਬਣੂਗਾ ਜੀ। ਪੂਰੀ ਫਿਨਿਸ਼ਿੰਗ ਦੇ ਨਾਲ ਸੀਨ ਲਾ ਕੇ ਰੈਡੀ ਹੋਊਗੀ, ਤੁਸੀਂ ਖੁਦ ਦੇਖ ਸਕਦੇ ਹੋ। ਬਸ ਇਹ ਆਪਾਂ ਸੀਨ ਲਗਾ ਲਈ ਇਸ ਤਰ੍ਹਾਂ ਜੀ। ਹੁਣ ਇਹਦੇ ਉੱਪਰ ਇਸ ਤਰ੍ਹਾਂ ਆ ਲਓ ਜੀ, ਆ ਗਈ ਨਾ ਇੱਥੇ ਸਹੀ ਆ ਗਈ। ਤੁਹਾਨੂੰ ਮੈਂ ਕਿਹਾ ਵੀ ਜਿੰਨਾ ਤੁਸੀਂ ਨੀਚੇ ਨੂੰ ਪੌਂਚੇ ਵੱਲ ਨੂੰ ਜਾਓਗੇ ਤੁਹਾਡੀ ਸੀਨ ਸਿੱਧੀ ਹੋ ਜਾਣੀ ਹੈ। ਠੀਕ ਹੈ, ਘੁਮਾਉਣ ਨੂੰ ਥੋੜ੍ਹਾ ਜਿਹਾ ਉਹ ਲੱਗਦਾ। ਹੁਣ ਮੈਂ ਤੁਹਾਨੂੰ ਉਹ ਵੀ ਦਿਖਾਉਂਦੀ ਹਾਂ ਉਹ ਵਲ ਕਿਵੇਂ ਬਣਦਾ ਸੀ, ਕਿਸ ਤਰੀਕੇ ਦੇ ਨਾਲ ਉਹ ਸਹੀ ਹੋ ਜਾਣਾ। ਆਹ ਦੇਖੋ ਤੁਹਾਡੇ ਸਾਹਮਣੇ ਹੀ ਹੈ ਇਸ ਤਰ੍ਹਾਂ ਗਾ ਹਨਾ। ਇਹਦੇ ਵਿੱਚੋਂ ਹੁਣ ਆਪਾਂ ਆਹ ਕੱਪੜਾ ਕੱਢਣਾ ਇਸ ਤਰ੍ਹਾਂ। ਆ ਲਓ ਜੀ, ਇਹਨੂੰ ਸਿੱਧਾ ਪਲਟੀ ਕਰਾਂਗੇ ਨਾ ਇਸ ਤਰ੍ਹਾਂ, ਇਹਦੇ ਵਿੱਚ ਆਇਆ ਲਾਈਨਿੰਗ ਉੱਪਰ ਰਹਿ ਗਿਆ, ਹੱਥ ਮੇਰਾ ਆਹ ਸੀਗਾ, ਇਹਨੂੰ ਇਸ ਤਰ੍ਹਾਂ ਪਲਟੀ ਕਰ ਦਿਓ। ਆ ਲਓ, ਆ ਲਓ ਜੀ, ਆ ਵੀ ਗੁੰਮ, ਆ ਵੀ ਗੁੰਮ। ਉਲਟਾ ਕੇ ਰੱਖਣ ਦਾ ਇਹੀ ਉਹ ਹੋਊਗਾ। ਤੁਹਾਨੂੰ ਮੈਂ ਲਗਾ ਕੇ ਇੱਥੇ ਦਿਖਾਉਂਦੀ ਹਾਂ ਵੀ ਆਪਣਾ ਪੌਂਚੇ ਦੋਨੇ ਪਾਸੇ ਕੁੰਦੇ ਤੇ ਆਹ ਚੀਜ਼ ਕਿਵੇਂ ਬਣ ਗਈ। ਠੀਕ ਹੈ ਜੀ, ਗੁੰਮ ਸਿਲਾਈ ਦੇ ਨਾਲ ਇਸ ਤਰ੍ਹਾਂ ਲਾਈਨਿੰਗ ਲਗਾਉਣ ਦਾ ਫਾਇਦਾ ਵੀ ਇੰਟਰਲੋਕ ਨਹੀਂ ਕਰਨਾ ਪੈਂਦਾ ਔਰ ਫਿਨਿਸ਼ਿੰਗ ਆਉਂਦੀ ਆ, ਸੋਹਣੀ ਲੱਗਦੀ ਆ ਦੇਖਣ ਨੂੰ ਚੀਜ਼, ਹੈ ਨਾ। ਮੇਨ ਸੋਹਣੀ ਦਾ ਹੁੰਦਾ ਵੀ ਚੀਜ਼ ਪਾਈ ਵੀ ਸੋਹਣੀ ਲੱਗੇ ਤੇ ਬਣੀ ਵੀ ਸੋਹਣੀ ਹੋਊਗੀ ਤਾਂ ਫੇਰ ਹੀ ਪਾਈ ਵੀ ਸੋਹਣੀ ਲੱਗੂਗੀ। ਇਸ ਤਰ੍ਹਾਂ ਆਹ ਦੇਖੋ, ਕਿਤੇ ਕੋਈ ਵਲ ਉੱਪਰ ਨਹੀਂ, ਇਹ ਸੀਨ ਲੱਗੀ ਵੀ ਦਿਖਣੀ ਹੈ ਤਾਂ ਆਟੋਮੈਟਿਕਲੀ, ਹੈ ਨਾ। ਆਹ ਦੋਨੇ ਪਾਸੇ ਪੌਂਚਾ ਜੋੜਿਆ ਦੋਨਾਂ, ਆਹ ਵੀ ਕੁੰਦਾ, ਆਹ ਵੀ ਕੁੰਦਾ, ਦੋਨੇ ਪੌਂਚਾ ਵਿੱਚ ਜੋੜਿਆ। ਆਹ ਵੀ ਗੁੰਮ ਸਿਲਾਈ, ਆਹ ਵੀ ਗੁੰਮ ਸਿਲਾਈ, ਕੱਲੀ ਪੌਂਚਿਆਂ 'ਚ ਲਾਈਨਿੰਗ ਲੱਗੀ ਆ। ਕੱਲੀ ਇਹਨਾਂ ਦੀ ਜਿਹੜੀ ਲਾਈਨਿੰਗ ਇੱਥੇ ਰਹਿ ਜੂਗੀ ਸੀਨ, ਆ ਦੇਖੋ, ਨਹੀਂ ਫਿਰ ਸੀਨ ਇਸ ਤਰ੍ਹਾਂ ਦਿਸਣੀ ਸੀ ਇੱਥੇ ਵੀ। ਹੁਣ ਇੱਥੇ ਇਸ ਤਰ੍ਹਾਂ ਸੀਨ ਨਹੀਂ ਦਿਸ ਰਹੀ, ਇੱਥੇ ਗੁੰਮ ਦਿਸ ਰਹੀ ਆ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਗੁੰਮ ਸਿਲਾਈ ਇੱਕ ਪਾਸੇ ਤਾਂ ਲਾਉਣੀ ਆ ਵੀ ਦੋਨੇ ਕੁੰਦੇ ਜੋੜ ਲੈਣੇ ਆ, ਇੱਕ ਕੁੰਦੇ ਦੇ ਨਾਲ ਪੌਂਚਾ ਜੋੜ ਲੈਣਾ, ਥੱਲੇ ਲਾਈਨਿੰਗ ਜੋੜ ਲੈਣੀ ਹੈ, ਫਿਰ ਦੂਸਰੇ ਪਾਸੇ ਜਦੋਂ ਕੁੰਦੇ ਦੇ ਨਾਲ ਪੌਂਚਾ ਜੋੜਨਾ, ਲਾਈਨਿੰਗ ਉਲਟਾ ਕੇ ਉੱਪਰ ਰੱਖ ਲੈਣੀ। ਇੰਨਾ ਹੀ ਫਰਕ ਹੈ ਇਹਦੇ ਵਿੱਚ। ਇਸ ਤਰ੍ਹਾਂ ਤੁਸੀਂ ਲਾਈਨਿੰਗ ਫਿਨਿਸ਼ਿੰਗ ਦੇ ਨਾਲ ਲਗਾ ਕੇ ਰੈਡੀ ਕਰ ਸਕਦੇ ਹੋ। ਉੱਪਰਲੀ ਸਾਈਡ ਦਿਖਾ ਦਿੱਤੀ ਜਿੱਥੇ ਵਲ ਪੈਣੇ, ਇੱਥੇ ਆਪਣਾ ਪੌਂਚਾ ਜੜਿਆ ਜਾਣਾ। ਆਹ ਦੇਖੋ ਜੀ, ਇੱਥੋਂ ਵੀ ਲਾਈਨਿੰਗ ਇਸ ਤਰ੍ਹਾਂ ਲੱਗ ਗਈ। ਇਹ ਥੋੜ੍ਹੀ ਜਿਹੀ ਕਾਟ ਬਾਅਦ ਆ, ਇਹ ਛਾਂਟੀ ਹੋਣਾ ਕੱਪੜਾ ਵੱਧ ਆ। ਆ ਲਓ ਜੀ, ਇੱਥੇ ਵੀ ਲਾਈਨਿੰਗ ਲੱਗ ਗਈ। ਠੀਕ ਹੈ ਜੀ, ਇਸੇ ਤਰ੍ਹਾਂ ਤੁਸੀਂ ਗੁੰਮ ਸਿਲਾਈ ਦੇ ਨਾਲ ਲਾਈਨਿੰਗ ਲਗਾ ਕੇ ਰੈਡੀ ਕਰ ਸਕਦੇ ਹੋ। ਆਪਣੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।